punjab ਬੀਜੇਪੀ ਦੇ ਸੀਨੀਅਰ ਪ੍ਰਧਾਨ ਹਰਜੀਤ ਸਿੰਘ ਗਰੇਵਾਲ, ਜੋ ਕਿ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਆਪਣੇ ਬਿਆਨਾਂ ਕਰਕੇ, ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਇੱਕ ਹੋਰ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਬੀਜੇਪੀ ਆਗੂ ਹਰਜੀਤ ਗਰੇਵਾਲ ਨੇ ਪਹਿਲਾਂ ਤਾਂ ਆਪ ਪਾਰਟੀ ਤੇ ਬਹੁਤ ਨਿਸ਼ਾਨੇ ਕਸੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਦੀ ਆਪ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਆਪ ਪਾਰਟੀ ਨੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਿੱਚ ਕੋਈ ਕੰਮ ਨਹੀਂ ਕੀਤਾ, ਉਲਟਾ ਪੰਜਾਬ ਦੇ ਵਿੱਚ ਨਸ਼ਾ ਵਧਿਆ ਹੈ, ਇੱਥੇ ਗੈਂਗਸਟਰਵਾਦ ਬਹੁਤ ਵੱਧ ਚੁੱਕਿਆ ਹੈ। ਉੱਥੇ ਉਹਨਾਂ ਨੇ ਕਿਹਾ ਕਿ ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਹਨ, ਪਰ ਪੰਜਾਬ ਸਰਕਾਰ ਇਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਪੰਜਾਬ ਸਰਕਾਰ ਸਿਰਫ ਦਿੱਲੀ ਦੀ ਸੱਤਾ ਵੱਲ ਧਿਆਨ ਦੇ ਰਹੀ ਹੈ, ਜਦਕਿ ਦਿੱਲੀ ਦੀ ਆਪ ਪਾਰਟੀ ਦੀ ਸੱਤਾ ਖਤਮ ਹੋ ਚੁੱਕੀ ਹੈ, ਪਰ ਭਗਵੰਤ ਮਾਨ ਸਾਹਿਬ ਦਾ ਪੰਜਾਬ ਦੇ ਵੱਲ ਕੋਈ ਧਿਆਨ ਹੀ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨੀ ਅੰਦੋਲਨ ਤੇ ਵੀ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈ ਲਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਉੱਪਰੋਂ ਉੱਪਰੋਂ ਦਿਖਾਵਾ ਕਰ ਰਹੀ ਹੈ ਕਿਸਾਨਾਂ ਨਾਲ ਜੁੜਨ ਦਾ, ਪਰ ਜੇਕਰ ਉਹ ਚਾਹਵੇ ਤਾਂ ਕਿਸਾਨੀ ਜਿਹੜੇ ਮੁੱਦੇ ਚੱਲ ਰਹੇ ਹਨ, ਜਿਹੜਾ ਅੰਦੋਲਨ ਇੰਨੇ ਸਮੇਂ ਤੋਂ ਸ਼ੁਰੂ ਹੋਇਆ ਪਿਆ, ਉਹ ਜਲਦੀ ਖਤਮ ਹੋ ਸਕਦਾ ਹੈ, ਪਰ ਪੰਜਾਬ ਦੀ ਸਰਕਾਰ ਸਿਰਫ ਦਿਖਾਵਾ ਕਰ ਰਹੀ ਹੈ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਵੀ ਅਪੀਲ ਕਰ ਦਿੱਤੀ ਕਿ ਸਾਰੇ ਕਿਸਾਨ ਜਥੇਬੰਦੀਆਂ ਨੂੰ, ਆਗੂਆਂ ਨੂੰ ਇਕੱਠਾ ਹੋ ਕੇ ਅੱਗੇ ਆ ਕੇ ਇੱਕ ਮੰਚ ਤੇ ਮੀਟਿੰਗਾਂ ਕਰਨੀਆਂ ਚਾਹੀਦੀਆਂ ਹਨ ਅਤੇ ਸਰਕਾਰ ਦੇ ਆਸਰੇ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਇਹ ਅੰਦੋਲਨ ਹੋਰ ਲੰਮਾ ਹੋ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਬੀਜੇਪੀ ਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਲੈ ਕੇ ਤਿਆਰ ਹੋ ਰਹੀ ਹੈ, ਪਰ ਪੰਜਾਬ ਸਰਕਾਰ ਉਹਨਾਂ ਦਾ ਸਾਥ ਹੀ ਨਹੀਂ ਦੇ ਰਹੀ। ਇਸ ਪੂਰੇ ਮੌਕੇ ਤੇ ਹਰਜੀਤ ਗਰੇਵਾਲ ਨੇ ਬਹੁਤ ਵੱਡੇ ਖੁਲਾਸੇ ਕੀਤੇ ਹਨ। ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਆਮ ਆਦਮੀ ਪਾਰਟੀ ਨੇ ਸਮੇਂ ਤੋਂ ਪਹਿਲਾਂ ਹੀ ਉਪ ਚੋਣ ਆਉਣੀ ਆ, ਜੋ ਸੀਟ ਖਾਲੀ ਹੋਈ ਹੈ ਲੁਧਿਆਣਾ ਦੀ ਬਾਈ ਇਲੈਕਸ਼ਨ, ਉਹਨਾਂ ਨੇ ਸਮੇਂ ਤੋਂ ਪਹਿਲਾਂ ਹੀ ਸੰਜੀਵ ਅਰੋੜਾ, ਉਹਨਾਂ ਦੇ ਰਾਜ ਸਭਾ ਐਮਪੀ ਨੇ, ਉਹਨੂੰ ਉੱਥੋਂ ਉਮੀਦਵਾਰ ਐਲਾਨਤਾ, ਕਿਉਂਕਿ ਕੇਜਰੀਵਾਲ ਜੀ ਨੂੰ ਬਹੁਤ ਜਲਦੀ ਹੈ ਕਿ ਮੈਂ ਪੰਜਾਬ ਤੋਂ ਰਾਜ ਸਭਾ ਜਾਵਾਂ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਨੂੰ ਲੁੱਟਣ ਦੇ ਡਿਜ਼ਾਈਨ ਨੇ ਔਰ ਦਿੱਲੀ ਤੋਂ ਸਰਕਾਰ ਚੱਲਦੀ ਆ, ਦਿੱਲੀ ਅਧਿਕਾਰੀਆਂ ਨੂੰ ਬੁਲਾਇਆ ਜਾਂਦਾ, ਉਹਦੇ ਤੇ ਇਹਨਾਂ ਦੇ ਉਸ 'ਚ ਨਾ ਆਓ। ਭਾਜਪਾ ਇਸ ਵਾਰ ਡਟ ਕੇ ਇਹਨਾਂ ਦਾ ਮੁਕਾਬਲਾ ਕਰੂ। ਪੰਜਾਬ ਦੇ ਲੋਕ ਸਾਡਾ ਸਾਥ ਦੇਣ, ਲੁਧਿਆਣਾ ਦੇ ਵੀ ਦੇਣ, ਤੇ ਅਸੀਂ ਇਹਨਾਂ ਨੂੰ ਇਸ ਵਾਰ ਸ਼ਿਕਸਤ ਦਿਆਂਗੇ। ਔਰ ਇਹ ਜੋ ਜੋ ਕਰ ਰਹੇ ਨੇ ਪੰਜਾਬ ਦੇ ਅੰਦਰ, ਬੜੀ ਮੰਦਭਾਗੀ ਗੱਲ ਆ। ਪੰਜਾਬ ਦੀ ਆਰਥਿਕਤਾ ਤਬਾਹ ਕਰਤੀ, ਪੰਜਾਬ ਦੇ ਫੈਸਲੇ ਗਲਤ ਲੈ ਰਹੇ ਆ ਔਰ ਪੰਜਾਬ 'ਚ ਆਤੰਕਵਾਦ ਆ ਗਿਆ, ਗੈਂਗਸਟਰਿਜ਼ਮ ਆ ਗਿਆ ਔਰ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਮੈਂ ਇਹ ਵੀ ਵਾਅਦਾ ਕਰਦਾ ਕਿ ਭਾਜਪਾ ਦੀ ਸਰਕਾਰ ਲਿਆਓ, ਇਹ ਜਿਹੜੇ ਗੈਂਗਸਟਰ ਨੇ ਜੇ ਗਲਾਂ 'ਚ ਤਖਤੀਆਂ ਪਾ ਕੇ ਨਾ ਘੁੰਮਣਗੇ, ਸਾਨੂੰ ਬਖਸ਼ ਦਿਓ, ਜਿੱਦਾਂ ਉੱਤਰ ਪ੍ਰਦੇਸ਼ 'ਚ ਘੁੰਮਦੇ ਆ। ਇਹ ਭਾਜਪਾ ਦੇ ਆਉਣ ਨਾਲ ਹੀ ਸੰਭਵ ਹੋਣਾ, ਇਹ ਜ਼ੁਲਮ ਦਾ ਰਾਜ ਖਤਮ ਹੋਣਾ। ਔਰ ਇਸ ਲਈ ਇਸ ਵਾਰ ਇਹ ਬਾਈ ਇਲੈਕਸ਼ਨ 'ਚ ਇਹਨਾਂ ਨੂੰ ਅਸੀਂ ਸ਼ਿਕਸਤ ਦੇਣੀ ਆ। ਇਹਨਾਂ ਹੀ।
Aone Punjabi TV ਲਈ ਅਮਰੀਸ਼ ਗਰਗ ਦੀ ਖਾਸ ਰਿਪੋਰਟ।